ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਮਾਰੇ ਮਰਦ ਘਾਟ ਕਰ ਕੰਡੀਆਂ, ਹੋਈਆਂ ਸੱਜ ਵਿਆਈਆਂ ਰੰਡੀਆਂ। ਏਤੀ ਮਾਰ ਪਈ ਕੁਰਲਾਣੇ, ਮਿੱਠੇ ਗੁਰ ਕਰ ਮਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਹੋਏ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ ਇੰਡੀਆ ਤੇ ਬਾਬਰ, ਬਹੁਤੇ ਜ਼ੁਲਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਮਾਰੇ ਮਰਦ ਘਾਟ ਕਰ ਕੰਡੀਆਂ, ਹੋਈਆਂ ਸੱਜ ਵਿਆਈਆਂ ਰੰਡੀਆਂ।